ਗਿਆ ਐਕਟਿੰਗ ਦਾ ਇਹ ਚ ਕੀ ਹੋ ਗਿਆ ਲੈ?
ਮਾਂ ਗੁਜਰੀ ਕਰਮਾਂ ਵਾਲੀ ਐ, ਜਿਸ ਮਰਦ ਸੂਰਮਾ ਜਣਿਆ ਏ, ਨੇਕੀ ਦੀ ਖਾਤਰ ਲੜਦਾ ਰਿਆ ਮਾੜੇ ਦਾ।
ਇੱਥੇ ਖੜਾ ਕੀ ਕਰਦਾ? ਦੇਖ ਦੇਖ ਪਿਆ ਸੀ ਨਾ ਬੋਲ ਤੋਂ। Good morning. ਲਓ ਬਈ ਮਿੱਤਰੋ, ਕਹਿੰਦੇ ਗੁੱਡ ਮਾਰਨਿੰਗ ਤਾਂ ਹੋ ਗਈ ਸੀਗੀ, ਸਾਢੇ ਪੰਜ ਹੀ ਹੋ ਗਈ ਸੀ ਆਪਣੀ, ਪਰ ਜਦੋਂ YouTube ਚਲਾ ਕੇ ਦੇਖਿਆ ਤਾਂ ਘਬਰਾਟੇ ਹੋਏ ਪਏ ਸੀਗੇ। ਜਿਹੜਾ ਕੱਲ੍ਹ ਵਾਲਾ vlog ਤੁਸੀਂ ਦੇਖਿਆ ਛੋਟੇ ਸਾਹਿਬਜ਼ਾਦੇ ਵਾਲਾ, ਉਹ vlog ਰਾਤ ਹੀ ਪੈ ਗਿਆ, ਕਹਿੰਦੇ ਘਬਰਾਟੇ ਹੋ ਗਏ ਸੀਗੇ। ਫਿਰ ਉਹਦੀ ਸੈਟਿੰਗ ਸ਼ੂਟਿੰਗ ਕਰਨ ਲੱਗੇ, ਉਦੋਂ ਨੂੰ ਚੰਨ ਚਾਨਣੀ ਹੋ ਗਈ, ਧੁੰਦ ਧੁੰਦੀ ਹੋ ਗਈ। ਉਦੋਂ ਨੂੰ ਤਾਂ ਧੁੰਦ ਧੁੰਦੀ ਤਾਂ ਹੋਈ ਪਈ ਸੀਗੀ, ਬਟ ਉਧਰ ਬਿਜ਼ੀ ਹੋ ਗਏ ਸੀਗੇ। ਅੱਜ ਦਿਨ ਸੋਮਵਾਰ ਪੱਚੀ ਦਸੰਬਰ, ਧੁੰਦ ਧੁੰਦੀ ਹੋਈ ਪਈ ਹੈ ਕੋਨੂੰ ਬਾਹਰ, ਚੰਨ ਚਾਨਣੀ ਹੋਈ ਪਈ ਹੈ ਬਾਹਰ। ਜਲਦੀ ਉੱਠਿਆ ਕਰੋ। ਆਹ ਦੇਖ ਲਓ ਉੱਠਣ ਦਾ ਟਾਈਮ ਇਹਨਾਂ ਦਾ। Good morning. ਫੇਰ ਸੋ ਗਿਆ?
ਸੋ ਥੋੜਾ ਲਿਆ।
ਹੂੰ।
ਸੋ ਥੋੜਾ ਲਿਆ, ਠੰਡ ਲੱਗਦੀ ਹੈ।
ਠੰਡ ਲੱਗਦੀ ਹੈ? ਬਾਹਰ ਤਾਂ ਧੁੱਪ ਨਿਕਲੀ ਪਈ ਹੈ।
ਅੱਜ ਤਾਂ ਛੁੱਟੀ ਹੈ, ਸੁੱਤਾ ਰਹਿ, ਉੱਠੀ ਨਾ, ਠੀਕ ਹੈ?
ਸੋ ਥੋੜਾ ਰਿਹਾ।
ਸੋ ਜਾਣਾ।
ਸੋ ਥੋੜਾ ਰਿਹਾ, ਸੁਣਦਾ ਨਹੀਂ।
ਓਏ ਆਕੜਦਾ ਸੁਬਾ ਸੁਬਾ ਸਾਡੇ ਨਾਲ।
ਆਹ ਦੇਖ ਲਓ ਗਾਇਸ, ਇਹ ਆ ਕੁਛ ਕਰਕੇ ਆਉਂਦਾ।
ਕੀ ਕਿਹਾ ਤੈਨੂੰ ਅਸੀਂ?
ਜੇ ਅਸੀਂ ਦੱਸੀਏ ਨਾ ਇਹ ਪਾਰਕ 'ਚ ਕੀ ਕੁਛ ਕਰਕੇ ਆਉਂਦਾ, ਫਿਰ ਦੇਖਿਓ।
ਦੱਸੀਏ?
ਦੱਸ ਦਈਏ ਸੇਬੂ?
ਹਾਂ।
ਹਾਂ।
ਹੁਣ ਤੂੰ ਆਕੜਦਾ ਫਿਰ ਸੁਬਾ ਸੁਬਾ। ਤੈਨੂੰ ਕਿਹਾ ਸੋ ਜਾ, ਛੁੱਟੀ ਹੈ, ਕਿੱਥੇ ਜਾਣਾ ਤੂੰ ਸੁਬਾ ਸੁਬਾ ਉੱਠ ਕੇ? ਦੱਸੀ ਹੈ?
ਪਕੌੜੇ ਚਾਹ ਪੀਣ।
ਪਕੌੜੇ ਚਾਹ ਪੀਣ ਜਾਣਾ ਉਹਨੇ ਲੰਗਰ ਦੀ,
ਹੁਣ ਚਾਹ ਪੀਆ ਕਰੇਂਗਾ ਹੁਣ?
ਉਹ ਵੀ ਜ਼ਿਆਦਾ ਮਿੱਠੇ ਵਾਲੀ। ਚੰਮੇ ਜਾਨਾ, ਬਾਏ ਬਾਏ, ਸੇਵਾ ਕਰਨ ਜਲਦੀ ਆ ਜਿਓ, ਕੰਬਲ ਛੱਡ ਦਿਓ, ਧੁੱਪ ਆ ਗਈ ਬਾਹਰ ਹੁਣ, ਠੀਕ ਹੈ।
ਬਾਏ ਬਾਏ।
ਜਵਾਕਾਂ ਦੇਖਦਾ ਕੀ ਕਰੀ ਜਾਂਦੇ। ਅੱਜ ਫੇਰ ਸੁਬਾਹ ਦੇ ਗਏ ਹੋਏ ਆ ਸੇਵਾ ਕਰਨ ਸਾਡੇ ਜਵਾਕ। ਅੱਜ ਧੁੰਦ ਵੀ ਹੋ ਗਈ, ਠੰਡ ਵੀ ਹੋ ਗਈ।
ਨਾਮ ਜਿਨ ਕੈ ਲਾਲੇ ਵਸਿਆ ਬਾਤੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਗੁਰ ਤੇਰਾ, ਸਾਚਾ ਨਾਮ ਮੇਰਾ ਆਧਾਰੂ।
ਘਰੇ ਬੱਚਿਆਂ ਨੂੰ ਨਾ ਨਾਸ਼ਤਾ ਹਾਂ ਫਿਰਦੇ ਸਾਰੇ, ਕਹਿੰਦੇ ਅਸੀਂ ਸੇਵਾ ਕਰਨ ਆਏ ਆ।
ਸਤਿਨਾਮ ਮੇਰਾ ਜਿਨ ਭੁੱਖਾ ਸਾਈਆ, ਪ੍ਰਸਾਦ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆ।
ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਨਾ ਕਿਉਂ ਤੜਕੇ ਸਾਰੇ ਇਕੱਠੇ ਹੋ ਗਏ?
ਸਦਾ ਕੁਰਬਾਨ ਕੀਤਾ ਦਰਵੇਸ਼ਾਂ, ਜਿਸ ਦੀਆਂ ਇਹ ਵਡਿਆਈਆਂ।
ਤੇ ਤੜਕੇ ਸਾਰੇ ਇਕੱਠੇ ਹੋ ਗਏ।
ਕਹੇ ਨਾਨਕ ਸੁਣੋ ਸ਼ਬਦ ਕਰੋ
ਤੂੰ ਨੰਗੇ ਪੈਰੀ ਕਿਉਂ ਫਿਰਦਾ?
ਸੱਚਾ ਨਾਮ ਮੇਰਾ ਆਧਾਰ।
ਗੁੰਨੂ ਕਿੱਥੇ ਹੈ? ਗੁੰਨੂ ਰੋਟੀ ਵੇਲ ਰਹੀ ਹੈ, ਤੂੰ ਨਹੀਂ ਵੇਲ ਹੈ?
ਵਾਜੇ ਪੰਜ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤੋ
ਲਓ ਜੀ, ਤਿਆਰੀਆਂ ਹੋ ਗਈਆਂ ਭੋਗ ਦੀਆਂ, ਸਟੇਜ ਸੱਜ ਗਈ ਆ।
ਪੰਜ ਦੂਤ ਦਵਸ ਕੀਤੇ, ਕਾਲ ਕੰਟਕ ਮਾਰਿਆ।
ਲਓ ਜੀ, ਅਰਦਾਸ ਹੋਣ ਲੱਗ ਗਈ ਆ, ਬੀਬੀਆਂ ਸਾਰੀਆਂ ਖੜੀਆਂ ਹੋ ਗਈਆਂ। ਗੁੰਨੂ, ਗੁੰਨੂ ਨੇ ਅੱਜ ਤਾਂ ਪੱਕਾ ਜੁਗਾੜ ਬਣਾ ਲਿਆ, ਉੱਚਾ ਚਕਲਾ ਕਰਕੇ ਬੈਠੀ ਹੈ।
ਬਣਾਤੀ। ਆਏ ਮੈਂ ਟੂਈ ਤੇ ਗਈ ਮੇਰੀ।
ਲਓ ਜੀ, ਕਹਿੰਦੇ ਬਾਰਾਂ ਵੱਜ ਗਏ, ਵਿਹਲੇ ਹੋ ਗਏ। ਕੰਮ ਅਸੀਂ ਦੋ ਤਿੰਨ ਨਿਬੇੜ ਕੇ ਹਟੇ ਹਾਂ ਤੇ ਹੁਣ ਚੱਲਦੇ ਆਪਾਂ ਮੱਥਾ ਟੇਕਣ ਤੇ ਸੇਵਾ ਕਰਦੇ ਹਾਂ। ਮੈਡਮ ਆ ਗਏ। ਕਿਵੇਂ ਰਿਹਾ?
ਬਹੁਤ ਵਧੀਆ।
ਕਰਾਈ ਸੇਵਾ?
ਔਰ ਸਾਰੀ ਚਿੱਟੀ ਹੋ ਗਈ, ਥੱਲੇ ਬੈਠੀ ਸੀ ਮੈਂ ਚੌਕੜਾ ਮਾਰ ਕੇ।
ਮਾੜੀ ਫੋਟੋ ਵੀ ਨਹੀਂ ਆਈ ਤੁਹਾਡੀ। ਓਏ ਮਿੱਤਰੋ, ਕਹਿੰਦੇ ਬਾਹਰ ਤਾਂ ਧੁੱਪ ਨਿਕਲੀ ਪਈ ਐ, ਧੁੱਪ ਧੁੱਪੀ ਹੋਈ ਪਈ ਐ, ਧੁੱਪ ਧੁੱਪੀ।
ਸਤਿਕਾਰਯੋਗ ਹੈ ਉਹ ਲੋਕ ਜਿਹੜੇ ਦੂਜੇ ਧਰਮਾਂ ਕੌਮਾਂ 'ਚ ਪੈਦਾ ਹੋ ਕੇ ਵੀ ਗੁਰੂ ਸਾਹਿਬ ਜੀ ਦੇ ਨਾਲ ਮੱਛੀ ਦੇ ਪਾਣੀ ਵਾਂਗੂ ਚਿਪਟ ਗਏ।
ਲਓ ਜੀ, ਵਾਹਿਗੁਰੂ। ਪੂਰਾ ਇਕੱਠ ਹੋਇਆ ਪਿਆ।
ਸੀਸ ਝੁਕਦਾ ਇਸ ਭੈਣ ਨੂੰ। ਆਓ ਭੈਣ ਅੱਗੇ। ਭਾਵ ਮੈਂ ਇਹੀ ਕਹਿ ਦਿਆਂ ਕਿ ਇਹਨਾਂ ਚੁੰਨੀਆਂ ਤੇ ਪੱਗਾਂ ਲਈ ਇਹ ਪਰਿਵਾਰ ਵਿਛੜ ਕੇ ਕਿਵੇਂ ਜਾ ਰਿਹਾ ਜੀ, ਪਿਆਰ ਨਾਲ ਸੁਣ।
ਅੱਜ ਪਰਿਵਾਰ ਵਿਛੜਿਆ ਜਾਵੇ, ਜੰਗਲਾਂ ਦੇ ਵਿੱਚ ਠੇਡੇ ਖਾਵੇ। ਅੱਜ ਪਰਿਵਾਰ ਵਿਛੜਿਆ ਜਾਵੇ, ਜੰਗਲਾਂ ਦੇ ਵਿੱਚ ਠੇਡੇ ਖਾਵੇ।
ਗਰੀਬ ਬੰਦਾ, ਸ਼ਾਇਦ ਉਹਦੇ ਕੋਲੇ ਇੱਕ ਦੋ ਕੰਬਲ ਹੈਗੇ, ਉਹ ਬੇੜੀ ਰੱਖਦਾ ਸੀ ਪਾਰ ਲਾਉਣਾ।
ਲਓ ਜੀ, ਪਾਠ ਤੇ ਬੈਠੇ ਬੈਠੇ ਆਪਾਂ ਬਾਜ਼ਾਰ ਆ ਗਏ। ਅਕੈਡਮੀ ਦੀਆਂ ਫਲੈਕਸਿਸ ਦੇਣੀਆਂ ਸੀ ਬਣਾਉਣ ਵਾਸਤੇ ਆਪਾਂ, ਤੇ ਉਹਦੇ ਵਾਸਤੇ ਹੁਣ ਬਾਜ਼ਾਰ ਆ ਗਏ। ਬਸ ਫਿਰ ਚੱਲਦੇ ਆ, ਫਿਰ ਸੇਵਾ ਕਰਦੇ ਆ ਦੁਬਾਰਾ ਫਿਰ ਉੱਥੇ।
ਕੀਓ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾ।
ਲਓ ਜੀ, ਸਹੀ ਟਾਈਮ ਤੇ ਆ ਗਏ ਆਪਾਂ। ਅਰਦਾਸ ਹੋਈ ਜਾਂਦੀ ਹੈ, ਅਰਦਾਸ 'ਚ ਸ਼ਾਮਲ ਹੋ ਗਏ ਆਪਾਂ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਮੀ ਆਪਣੇ ਵਾਲੇ ਗੁਰਦੁਆਰੇ ਛੱਡਣਗੇ।
ਇੱਥੇ ਖੜ ਜਾ। ਹੂੰ, ਇੱਧਰ ਖੜ।
ਚੱਲੇ
ਲਓ ਜੀ, ਆਪਣੀ ਸਬਜ਼ੀ ਆ ਗਈ, ਮਟਰ ਪਨੀਰ ਲੰਗਰ ਦੀ।
ਤੂੰ ਸ਼ਗਨ ਮਨਾ ਦੇ, ਚੱਲੇ।
ਲਓ ਜੀ, ਪੂਰਾ ਪੰਡਾਲ ਭਰਿਆ ਹੋਇਆ ਸੀ।
ਚਲੋ।
ਗੁੰਨੂ ਕਿੱਧਰ?
ਮੰਮੀ ਇੱਧਰ ਆਓ,
ਸਾਹਿਬ ਨੂੰ ਦੇਖ ਪਹਿਲਾਂ ਕਿੱਥੇ ਆ।
ਇੱਕ ਕੋਈ ਬੁੱਕ ਲੈ ਲਈਏ,
ਲਵਾਂਗੇ, ਪਹਿਲਾਂ ਸਾਹਿਬ ਨੂੰ ਦੇਖ,
ਠੀਕ ਹੈ? ਬੁੱਕ ਲਵਾਂਗੇ ਫਿਰ।
ਲੱਭ ਉਹਨੂੰ ਪਹਿਲਾਂ। ਸਾਹਿਬ ਗੁੰਮ ਗਿਆ ਜੀ, ਸਾਹਿਬ ਸਾਹਿਬ ਨੂੰ ਲੱਭਦੇ ਆ।
ਹਰਗਿਜ਼ ਪਿਆਰ ਮਰਨ ਲਈ ਸਦਾ ਤਿਆਰ। ਸੂਬਾ ਸਰਹੰਦ ਕਲੀਆਂ ਕਲੀਆਂ ਫੁੱਲ ਵਿਛਾਉਣ ਗੁੱਸੇ ਵਿੱਚ ਆ ਕੇ ਇਹਨਾਂ ਦੋਵਾਂ ਦਾ ਸਿਰ ਤਲਵਾਰ ਨਾਲ ਕਲਮ ਕਰਦਾ ਹੁਕਮ ਦੇ ਦਿੱਤਾ, ਤਾਂ ਨਾਲ ਹੀ ਸੂਬਾ ਸਰਹੰਦ ਨੂੰ ਕੋਈ ਦੈਵੀ ਅਗੰਮੀ ਆਵਾਜ਼ ਸੁਣਾਈ ਦਿੱਤੀ ਕਿ ਬੇਸ਼ੱਕ ਬੀਬੀਆਂ ਜਿੰਦਾ ਨੇ, ਪਰ ਬੇਟੇ ਸ਼ਾਇਦ ਸੂਬਾ ਇਹਨਾਂ ਬੇਗੁਨਾਹ ਬੱਚਿਆਂ ਨੂੰ ਮੌਤ ਦੀ ਸਜ਼ਾ ਨਾ ਦਿੰਦਾ, ਜੇਕਰ ਉਸ ਸਮੇਂ ਦੀਵਾਨ ਸੁੱਚਾ ਨੰਦ, ਜਿਸ ਦੀ ਗੁਰੂ ਜੀ ਨਾਲ ਕੋਈ ਜਾਤੀ ਰੰਜਿਸ਼ ਸੀ, ਇਹ ਨਾ ਕਹਿੰਦਾ ਕਿ ਤੁੰਮੇ ਉਹ ਤਰਬੂਜ ਨਾ ਹੁੰਦੇ, ਜੇ ਲੱਖ ਪਿਉਂਦਾ ਲਾਈਏ ਹਾਰੇ ਖੂਹ ਨਾ ਮਿੱਠੇ ਹੁੰਦੇ, ਜੇ ਸੈ ਮਣਾ ਖੰਡ ਪਾਈਏ ਸੱਪਾਂ ਦੇ ਪੁੱਤ ਵੇਚਣਾ।
ਜਨਾਬ ਜੀ ਕਰੀ ਜਾਂਦੇ ਆ ਸੇਵਾ, ਆਪਾਂ ਲੰਗਰ ਛਕ ਲਿਆ। ਦੇਖੋ, ਇਹ ਦੂਰ ਤੱਕ ਪੰਡਾਲ ਬਣਿਆ ਹੋਇਆ ਸੀ, ਬਹੁਤ ਜ਼ਿਆਦਾ ਇਕੱਠ ਹੁੰਦਾ ਹਰ ਸਾਲ ਇੱਥੇ। ਬਾਬਾ ਜੀ ਕਿਰਪਾ ਕਰਨ, ਏਦਾਂ ਹੀ ਰੌਣਕਾਂ ਲੱਗੀਆਂ ਰਹਿਣ, ਹਰ ਸਾਲ ਏਦਾਂ ਹੀ ਇਕੱਠੇ ਹੋਈਏ ਤੇ ਏਦਾਂ ਹੀ ਸੇਵਾ ਕਰਦੇ ਰਹੀਏ। ਮਜ਼ਾ ਆ ਜਾਂਦਾ ਸੇਵਾ ਕਰਕੇ। ਸਾਹਿਬ ਗੁੰਮ ਗਿਆ ਸਾਡਾ, ਸਾਹਿਬ ਸਾਹਿਬ ਨੂੰ ਲੱਭਦੇ ਆ। ਉਹ ਬੈਠੇ, ਸਾਡਾ ਮੁੰਡਾ ਲੱਭਿਆ ਨਹੀਂ, ਕੱਲੇ ਕੱਲੇ ਲੰਗਰ ਖਾ ਰਹੇ ਹਨ। ਲੱਭ ਗਿਆ ਸਾਹਿਬ? ਹੈ ਕਿੱਥੋਂ ਲਿਆ ਕੇ ਦੇਵਾਂ? ਉਹ ਬੈਠਾ, ਉਹ ਬੈਠਾ ਗਾਇਸ, ਆਦੇ ਫਰੈਂਡਸ ਨਾਲ ਲੰਗਰ ਛਕੀ ਜਾਂਦਾ।
ਕੋਈ ਸ਼ੱਕ ਹੈ ਫਿਰ ਵੀ ਇਹਨਾਂ ਨੂੰ ਪੁੱਛ ਸੂਬਾ ਸਰਹੰਦ ਦੇ ਪੁੱਛਣ ਉਪਰੰਤ ਬਾਬਾ ਜ਼ੋਰਾਵਰ ਸਿੰਘ ਨੇ ਪਹਿਲੇ ਦਿਨ ਵਾਲਾ ਹੀ ਉੱਤਰ ਦਿੱਤਾ ਕਿ ਉਹ ਚਾਰ ਦਿਨ ਐਸ਼ ਆਰਾਮ ਲਈ ਤੇ ਝੂਠੇ ਜੀਵਨ ਲਈ ਆਪਣਾ ਧਰਮ ਨਹੀਂ ਵੇਚਣਗੇ।
ਕਿੱਧਰ ਗਿਆ ਸੀ ਸਾਹਿਬ? ਕਿੱਧਰ ਫਿਰਦਾ? ਹੁਣ ਖਾਣ ਲੱਗਿਆ ਸੀ, ਤੈਨੂੰ ਸਾਰੇ ਕਿਤੇ ਲੱਭ ਲਿਆ। ਸਾਰੀ ਸਬਜ਼ੀ ਫਿਨਿਸ਼ ਕਰਨੀ ਹੈ, ਠੀਕ ਹੈ?
ਜੋ ਤੇਰੇ ਜੀ ਵਿੱਚ ਆਵੇ ਤੂੰ ਕਰ ਲੈ।
ਕਿੰਨੀ ਰੋਟੀ ਤੇ ਪਹਿਲੀ ਤੇ ਹੋਰ ਲੈ ਲਈ,
ਅਫਸੋਸ ਹੈ ਤੇਰੇ ਤੇ ਜੇ ਤੂੰ ਆਪਣੇ ਦਿਲ ਦਾ ਅਰਮਾਨ ਪੂਰਾ ਨਾ ਕਰੇ ਸੂਬਿਆ।
ਠੀਕ ਹੈ?
ਲਾਹਨਤ।
ਲਓ ਜੀ, ਸਾਰੀ ਸੰਗਤਾਂ ਨੇ ਲੰਗਰ ਛਕ ਲਿਆ, ਹੁਣ ਫ੍ਰੀ ਹੋ ਗਏ ਸਾਰੇ। ਫਰੰਟ ਵਾਲੇ ਪਾਸੇ ਤਾਂ ਆਪਾਂ ਦੇਖਿਆ ਹੀ ਨਹੀਂ ਸੀ ਆ ਕੇ,
ਨਹੀਂ
ਇੱਧਰਲੇ ਪਾਸੇ ਤਾਂ ਆਪਾਂ ਆਏ ਨਹੀਂ ਸੀਗੇ, ਇੱਧਰੋਂ ਐਂਟਰੀ ਸੀਗੀ, ਆਪਾਂ ਉਧਰ ਦੇ ਘਰ ਕੋਲੋਂ ਨੇੜੋਂ ਦੀ ਹੋ ਜਾਂਦੇ ਸੀਗੇ।
ਗੁੰਨੂ ਕਹਿੰਦੀ ਜਾਦੂ ਖਾਈ ਜਾਂਦੇ ਆ। ਹੱਸ ਆ ਗਿਆ ਲੰਗਰ ਖਾ ਕੇ। ਸਵਾਦ ਸੀਗਾ ਮਟਰ ਪਨੀਰ?
ਦਾਲ ਨਾ ਕਹਿੰਦੇ ਖਵਾ,
ਮਟਰ ਪਨੀਰ ਨਹੀਂ ਖਾਣਾ?
ਦਾਲ ਨਾ ਕਹਿੰਦੇ ਖਵਾ,
ਨਾ ਨਾ, ਮਟਰ ਪਨੀਰ ਨਹੀਂ ਖਾਣਾ ਸੀ।
ਦਾਲ ਸਵਾਦ।
ਵੀਰੇ
ਆਪਣੇ ਹੋਰ ਕਿਤੇ ਉਧਰਲਾ ਗੇਟ ਨਹੀਂ ਖੁੱਲਿਆ ਸੀ? ਹੈ
ਲਾਤਾ।
ਲਓ ਜੀ, ਅਸੀਂ ਸਾਰੇ ਸੇਵਾ ਕਰਕੇ ਲੰਗਰ ਪਾਣੀ ਪ੍ਰਸ਼ਾਦੇ ਵਰਤਾ ਕੇ ਖਾ ਕੇ ਘਰੇ ਪਹੁੰਚ ਗਏ। ਸਾਡੇ ਜਵਾਕ ਹਜੇ ਤੱਕ ਨਹੀਂ ਪਹੁੰਚੇ।
ਮੇਰੇ ਬਾਲ ਚਿਪਕ ਗਏ।
ਉਹਨਾਂ ਦੇ ਹਜੇ ਵੀ ਸੇਵਾ ਹੀ ਚੱਲ ਰਹੀ ਹੈ, ਕਹਿੰਦੇ ਅਸੀਂ ਹੋਰ ਸੇਵਾ ਕਰਨੀ।
ਸਾਹਿਬ ਕਹਿੰਦਾ ਕਿ ਮੰਮਾ ਹੋਰੀ ਘਰੇ ਹੈ ਨਹੀਂ।
ਚੱਲ ਮੇਰੇ।
ਹੂੰ।
ਮੰਮਾ ਸਾਹਿਬ ਕਹਿੰਦਾ ਕਿ ਮੰਮਾ ਹੋਰੀ ਘਰੇ ਹੈਗੇ ਹੈ ਨਹੀਂ, ਮੈਂ ਬਾਹਰ ਚੱਲਿਆ।
ਉਹ ਬਾਹਰੋਂ ਅੰਦਰੋਂ ਦੇਖ ਕੇ ਮੁੜ
ਜਾਂਦੇ ਆ।
ਇੱਥੇ ਮੁੜ ਗਿਆ, ਮੈਂ ਬਾਜਾਂ ਮਾਰੀਏ, ਇੱਥੇ
ਗਿਆ ਉਧਰੋਂ।
ਹੂੰ ਇਹ ਕਹਿੰਦਾ ਗੁੰਨੂ ਕਹਿੰਦੀ ਟੀਵੀ ਦੇਖਦੇ ਆ।
ਮੁੜ ਗਿਆ ਆ ਕੇ।
ਮੈਂ ਤਾਂ ਕਿਹਾ ਜੇ ਨਹੀਂ ਹੈਗੇ ਟੀਵੀ ਦੇਖ ਲਾ, ਮੈਨੂੰ ਕੀ ਪਤਾ।
ਕਿੱਧਰ ਘਰੇ ਆਉਣ ਨੂੰ ਜੀ ਨਹੀਂ ਕਰਦਾ?
ਆਂਦਾ ਸੀਗਾ।
ਹੋ ਗਈ ਸੇਵਾ ਖਤਮ?
ਫੋਲ ਪੇਪਰ ਤੇ ਉਹ ਬਣਾਈ ਜਾਂਦੇ ਆ ਬੋਲ,
ਸੇਵਾ ਹੋ ਗਈ ਖਤਮ ਕਿ?
ਇਹ ਤਾਂ ਉਹਦੇ ਨਹੀਂ ਫੜੀਆਂ ਦੋ ਗੰਦੇ ਬੇਟੀਆਂ ਨੇ।
ਉਹ ਹੋਰ ਬਣਾਈ ਜਾਂਦੇ ਆ, ਰੋਟੀਆਂ ਕੱਟ ਰਹਿ ਗਈਆਂ, ਬਹੁਤ ਜਾਣੇ ਆਈ ਜਾਂਦੇ ਆ।
ਅੱਛਾ, ਆਉਣਗੇ ਹੁਣ ਹੌਲੀ ਸਾਰੇ ਆਉਣਗੇ ਆ, ਰਿਕਸ਼ੇ ਰੁਕਸ਼ੇ ਵਾਲੇ ਸਭ ਆਉਣਗੇ ਖਾਣ, ਜਿਵੇਂ ਜਿਵੇਂ ਪਤਾ ਲੰਗਰ ਚੱਲੀ ਜਾਂਦਾ।
ਹੋਰ ਕੱਟ ਰਹਿ ਗਈਆਂ, ਜਾਓ ਤੁਸੀਂ ਵੀ ਪਕਾ ਲਓ।
ਹਮ, ਸਾਢੇ ਤਿੰਨ ਹੋ ਗਏ, ਟਾਈਮ ਹੋ ਗਿਆ ਟਿਊਸ਼ਨ ਦਾ। ਹੁਣ ਤਿੰਨ ਦਿਨ ਬਹੁਤ ਸੇਵਾ ਕਰ ਲਈ, ਹੁਣ ਚੱਕ ਲਓ ਕਿਤਾਬਾਂ।
ਮੰਮਾ ਜੀ, ਥੋੜੇ ਜਿਹੇ ਤਾਂ ਦੇਖਣ ਨਹੀਂ ਦੇਣਾ ਗੁੰਨੂ।
ਕੀ ਦੇਖਣ ਦੇਣਾ ਤੈਨੂੰ? ਕੀ ਦੇਖਣਾ ਤੂੰ?
ਆ ਕਿਉਂ ਗਿਆ?
ਕੀ ਦੇਖਣਾ ਤੂੰ?
ਬਾਹਰ ਜਾਣਾ ਦੇਖ।
ਕਿਤੇ ਨਹੀਂ ਜਾਣਾ, ਬਾਹਰ ਹੀ ਰਿਹਾ ਤਿੰਨ ਦਿਨ।
ਮੈਂ ਦੇਖਦਾ ਕਿੰਨੀ ਭੀੜ ਲੱਗੂਗੀ।
ਨਹੀਂ, ਹੁਣ ਕਿਤੇ ਨਹੀਂ ਜਾਣਾ, ਬਸ ਬਾਹਰ ਜਾਣਾ ਬੰਦ, ਬੈਨ ਹੋ ਗਿਆ ਹੁਣ ਤੇਰਾ।
ਗਾਇਸ, ਸਾਨੂੰ
ਤਿੰਨ
ਆਹ ਕੋਟ ਕਿੱਥੋਂ ਲਵੇੜ ਕੇ ਲਿਆਏ ਸੁਖਜੀਤ?
ਇਹ ਬੁੱਕਾਂ ਮਿਲਾ ਬੁੱਕਾਂ ਮਿਲੀਆਂ ਸੀਗੀਆਂ ਫ੍ਰੀ ਦੀਆਂ ਉੱਥੇ।
ਦੇਖੀ ਸੁਖਜੀਤ, ਕੋਟ ਕਿੱਥੋਂ ਲਵੇੜ ਕੇ ਲਿਆਏ?
ਦੇਖੋ ਦੋ
ਪੜ੍ਹਨੀਆਂ ਇਹ,
ਸਭੋ ਕੋਟ ਨੂੰ ਰੰਗ ਲੱਗਿਆ ਤੇਰੇ ਨੂੰ?
ਪੜਾਂਗੇ।
ਠੀਕ ਹੈ।
ਲਓ ਜੀ, ਅੱਜ ਫੇਰ ਆਪਣੀ ਆ ਗਈ ਵਾਰੀ ਦੁੱਧ ਬਣਾਉਣ ਦੀ ਵਾਰੀ। ਮੈਡਮ ਬਾਹਰ ਬੈਠੇ ਆ, ਸੇਵਾ ਕਰਕੇ ਆਏ ਸੀ। ਮੈਂ ਕਿਹਾ ਚੱਲ ਮੈਂ ਦੁੱਧ ਬਣਾਉਣਾ ਅੱਜ ਫਿਰ।
ਉਹ ਕੜੀ ਕਿਉਂ ਬਣ ਕੇ ਆਏ?
ਮੈਂ ਤਾਂ ਹੁਣ ਪਕਾਈ ਸੀਗੀ। ਲਓ ਜੀ, ਦੁੱਧ ਪੀ ਲਿਆ ਘਰੇ ਆ ਕੇ, ਚਾਰ ਵੱਜ ਗਏ ਆ।
ਹੈਲੋ ਹੈਲੋ,
ਹੈਲੋ ਗੁੰਨੂ ਜੀ, ਦੁੱਧ ਪੀ ਲਿਆ?
ਮੈਂ ਵੀ ਬਲੌਗ ਬਣਾ ਰਹੀ, ਤੁਸੀਂ ਵੀ ਬਲੌਗ ਬਣਾ।
ਹਾਂਜੀ। ਚਲੋ ਭਾਜੋ, ਬਾਏ ਬਾਏ, ਗੁੱਡ ਨਾਈਟ।
ਮੰਮਾ ਜੀ, ਮੰਮਾ ਜੀ, ਮੈਂ ਵੀ ਬਲੌਗ ਬਣਾ ਰਿਹਾ।
ਗੁੰਨੂ ਦਾ ਹੋ ਗਿਆ ਟਿਊਸ਼ਨ ਦਾ ਟਾਈਮ। ਓਕੇ ਜੀ, ਓਕੇ, ਬਣਾਓ।
ਮੰਮਾ ਜੀ, ਮੰਮਾ ਜੀ, ਹਾਂਜੀ।
ਗੁੰਨੂ ਚੱਲਿਆ ਹੁਣ ਟਿਊਸ਼ਨ ਪੜ੍ਹਨ। ਦੋ ਦਿਨ ਕਰ ਲਈ ਸੇਵਾ, ਹੁਣ ਬਾਬਾ ਜੀ ਬਾਹਲੀ ਬਾਹਲੀ ਪੜ੍ਹਾਈ ਦੇਣਗੇ ਗੁੰਨੂ ਨੂੰ।
ਮੰਮਾ ਜੀ, ਯੈਸ,
ਚਲੋ ਪੜੋ, ਬਾਏ।
ਸੁਣ ਲਓ ਉਹਦੀ ਗੱਲ ਹੈ।
ਹੈਲੋ ਹੈਲੋ,
ਹੈਲੋ ਗੁੰਨੂ ਜੀ, ਦੁੱਧ ਪੀ ਲਿਆ?
ਮੈਂ ਵੀ ਬਲੌਗ ਬਣਾ ਰਹੀ, ਤੁਸੀਂ ਵੀ ਬਲੌਗ ਬਣਾ।
ਚਲੋ ਭਾਜੋ, ਬਾਏ ਬਾਏ, ਗੁੱਡ ਨਾਈਟ ਦੇਣਗੇ ਗੁੰਨੂ ਨੂੰ।
ਮੰਮਾ ਜੀ, ਮੰਮਾ ਜੀ,
ਚਲੋ ਪੜੋ।
ਚਲੋ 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 ਚਲੋ।
ਤੁਸੀਂ ਕਿਉਂ ਬਣਾ ਰਹੇ ਹੋ ਬਲੌਗ? ਮੈਂ ਤਾਂ ਬਣਾ ਹੀ ਰਿਹਾ ਸੀਗਾ।
ਓਕੇ ਜੀ, ਮੈਨੂੰ ਪਤਾ ਨਹੀਂ ਸੀਗਾ, ਮੈਂ ਤਾਂ ਬਣਾਉਣ ਲੱਗ ਗਿਆ ਕਿ ਸਾਈ ਬਣਾ ਰਿਹਾ ਅੱਜ। ਲੋ ਸੰਗ ਗਿਆ।
ਸਿੰਗਰ ਥੋੜਾ ਫੋਟੋ ਕਲਿੱਕ ਕੀਤੀ ਸੀ।
ਹੋਰ ਕੀ ਕੀਤਾ? ਅੱਛਾ ਜੀ, ਠੀਕ ਹੈ ਜੀ, ਦੁੱਧ ਪੀ ਲਓ ਹੁਣ।
ਹਾਂਜੀ। ਕੌਣ ਆਇਆ?
ਦੁੱਧ ਕਿਸੇ ਦਾ ਨਾ। ਲਓ ਜੀ, ਕਹਿੰਦੇ ਸ਼ਾਮ ਸ਼ਾਮੀ ਹੋ ਗਈ, ਸ਼ਾਮ ਹੋ ਗਈ, ਹਨੇਰਾ ਹਨੇਰੀ ਹੋਣ ਵਾਲੀ ਆ। ਜਵਾਕਾਂ ਦਾ ਟਾਈਮ ਹੋਇਆ ਪਿਆ ਖੇਡਣ ਦਾ ਬਾਹਰ ਦਾ। ਸੈਬੂ ਤਾਂ ਗਿਆ ਹੋਇਆ ਖੇਡਣ, ਗੁੰਨੂ ਟਿਊਸ਼ਨ ਤੋਂ ਆ ਕੇ ਖੇਡਣ ਚਲੀ ਗਈ। ਤੇ ਗੱਡੀ ਦੇਖੋ ਕਿੰਨੀ ਗੰਦੀ ਹੋਈ ਪਈ ਹੈ, ਵੈਰੀ ਬੈਡ, ਧੋਣ ਵਾਲੀ ਹੋਈ ਪਈ ਹੈ।
ਟੈਂਟ ਚੱਕਤਾ। ਗੁੰਨੂ ਦੀਦੀ ਆ ਗਈ।
ਮੈਂ ਘਰ ਜਾ ਰਿਹਾ ਸੀ ਬੱਚਿਆਂ ਨੂੰ ਪੜ੍ਹਾਉਣ।
ਕਿਹੜੇ ਬੱਚੇ? ਕਿੱਥੇ ਬੱਚੇ?
ਅੰਦਰ ਬੈਠੇ।
ਕੱਲੀ ਤਾਂ ਹੈਗੀ ਆ। ਕਿੱਥੇ ਬੈਠੇ ਆ? ਕਿੱਥੇ ਬੈਠੇ ਆ?
ਅੰਦਰ ਹੈ।
ਅੰਦਰ। ਸਾਨੂੰ ਤਾਂ ਦੀਂਦੇ ਨਿਕਲੇ, ਤੈਨੂੰ ਦੀਂਦੇ ਆ। ਟੈਂਟ ਚੱਕਤਾ, ਸਮਾਨ ਸਾਰਾ ਚੱਕਤਾ, ਸਫਾਈ ਹੋ ਰਹੀ ਹੈ ਹੁਣ, ਖਾਲੀ ਹੋ ਗਿਆ ਮੈਦਾਨ। ਤਿੰਨ ਦਿਨ ਵਧੀਆ ਰੌਣਕ ਮੇਲਾ ਸੀ ਨਾ ਗੁੰਨੂ?
ਹੋਰ।
ਜੀ ਲੱਗਿਆ ਹੋਇਆ ਸੀਗਾ, ਪੂਰੀ ਸੇਵਾ ਨਿਭਾਈ ਗੁੰਨੂ ਨੇ ਤਾਂ। ਸਾਹਿਬ, ਸਾਹਿਬ ਕੀ ਕਰਦਾ?
ਓਕੇ।
ਸਾਹਿਬ
ਸਾਹਿਬ,
ਆ ਜਾ,
ਸਾਹਿਬ।
ਆ ਜਾਓ, ਆ ਜਾਓ, ਘਰੇ ਚੱਲੀਏ। ਆ ਜਾਓ ਪੁੱਤ, ਹਨੇਰਾ ਹੋ ਗਿਆ। ਰੱਖ ਦੇ, ਕੀ ਹੈ ਇਹ?
ਇਹਦੇ ਨਾਲ ਖੇਡੀ ਜਾਂਦਾ।
ਕੀ ਹੈ ਇਹ? ਰੱਖ ਦੇ ਪੁੱਤ, ਇਹ ਵੱਜੂ ਹੱਥ ਤੇ, ਲੱਕੜ ਵਾਲਾ ਇਹ। ਚਲੋ ਘਰੇ।
ਹੁਣੇ ਤਾਂ ਆਇਆ ਸੀਗਾ।
ਹੁਣ ਕਦੋਂ ਆਇਆ? ਕਦੋਂ ਦਾ ਤਾਂ ਆਇਆ।
ਸਾਈਕਲਿੰਗ ਕਰ ਰਿਹਾ ਸੀਗਾ, ਚੇਨ ਉਤਰ ਗਈ ਸੀਗੀ ਫਿਰ।
ਦੇਖ ਲੈ ਮੰਮਾ ਕੁੱਟਣਗੇ। ਆਏ ਹਾਏ ਹਾ, ਕੱਪੜੇ ਗੰਦੇ ਕੀਤੇ। ਮੰਮਾ ਨੇ ਕੀ ਕਿਹਾ ਸੀ ਤੈਨੂੰ? ਕੱਪੜੇ ਨਾ ਗੰਦੇ ਕਰੀ। ਚਲੋ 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 ਘਰੇ, ਠੰਡ ਹੋ ਗਈ। ਕੱਪੜੇ ਚੇਂਜ ਕਰਕੇ ਰਜਾਈ 'ਚ ਬਹਿ ਜਾਓ। ਕੀ ਲੈਣਾ ਹੈ? ਮੰਜਾ ਕਿਉਂ ਚੱਕਣਾ ਹੈ?
ਬੱਚਿਆਂ ਨੂੰ ਪੜ੍ਹਾਉਣਾ।
ਬੱਚਿਆਂ ਨੂੰ ਕੋਈ ਨਹੀਂ, ਮੰਮਾ ਨੇ ਪੜਨ ਪੜਾਉਣ ਨਹੀਂ ਦੇਣਾ।
ਪਲੀਜ਼ ਇੱਕ ਵਾਰੀ, ਪਲੀਜ਼ ਇੱਕ ਵਾਰੀ।
ਓਏ, ਇਹ ਕੱਪੜੇ ਨਾ ਤਰ੍ਹਾਂ ਸਾਫ਼ ਕਰੇਗਾ ਤੌਲੀਏ ਨਾਲ।
ਮੰਮਾ ਨੇ ਕੁਛ ਨਹੀਂ ਕਹਿਣਾ।
ਮੰਜਾ ਤਾਂ ਅੰਦਰ ਡਾਵਾਂਗੇ।
ਉੱਥੇ ਰੱਖ ਦੋ। ਹਾਂ ਹਾਂ।
ਅੱਜ ਸੈਬੂ ਖੇਡਣ ਲੱਗਿਆ ਕਈ ਸਾਲਾਂ ਬਾਅਦ ਬਲੌਕਸ ਨਾਲ ਆਪਦੇ। ਸੈਬੂ ਕੀ ਬਣਾਇਆ?
ਇਹ ਤਾਂ ਬਣਾਉਂਗਾ ਅੰਦਰ।
ਹਜੇ ਬਣਾ ਰਿਹਾ ਪੁਲਿਸ ਸਟੇਸ਼ਨ ਜਾਂ ਘਰ ਬਣਾਇਆ ਆਪਦਾ?
ਮੈਂ ਹੀ ਤਾਂ ਪੁਲਿਸ ਹੈ।
ਤੂੰ ਪੁਲਿਸਮੈਨ ਹੈ? ਚੋਰ ਕਿੱਥੇ ਹੈ?
ਚੋਰ, ਚੋਰ।
ਸੈਬੂ ਦਾ ਚੋਰ।
ਪੁਲਿਸ, ਪੁਲਿਸਮੈਨ, ਪੁਲਿਸੀ।
ਪੁਲਿਸ ਹੀ।
ਮੈਂ ਖਾ ਲੂੰਗਾ ਚਾਵਲ।
ਇੱਕ ਪੁਲਿਸਮੈਨ ਹੈ ਤੇ ਦੂਜੀ ਕੁੜੀ ਹੈ, ਉਹਨੂੰ ਕਹਿੰਦਾ ਪੁਲਿਸ she, police she.
She she he ਗੈਂਗ।
ਹਾਂ ਹੂੰ, ਗੈਂਗ।
ਇਹ ਤਾਂ ਤੁਹਾਨੂੰ ਦੱਸ ਰਿਹਾ।
ਸਭ ਚਾਵਲ ਖਾ ਲੇਗਾ ਨਾ ਸੌਸ ਨਾਲ?
ਨਹੀਂ ਖਾਊਂਗਾ ਨਾ।
ਕਿਉਂ? ਪਾਪਾ ਨੇ ਕਿਹਾ।
ਮੈਂ ਕਦੋਂ ਕਿਹਾ ਸੀਗਾ ਪਾਪਾ ਨੂੰ?
ਪਾਪਾ ਕਹਿੰਦੇ, ਸਭ ਕਹਿੰਦਾ ਮੈਂ ਖਾ ਲੂੰਗਾ।
ਅੱਗੇ ਚਾਵਲ ਖਾਣਾ ਹੀ ਹੈ ਨਾ ਸੌਸ ਨਾਲ।
ਹੁਣ ਸਬਜ਼ੀ ਨਾਲ ਵਧੀਆ ਲੱਗਦੇ।
ਸਬਜ਼ੀ ਕੱਲ੍ਹ ਨੂੰ ਬਣਾਵਾਂਗੇ।
ਸਬਜ਼ੀ ਅੱਜ ਬਣਾਓ ਨਾ।
ਉੱਠ ਜਾ, ਬਣਾ ਲਾ ਕੁਛ। ਸੁਸਤੀ ਪਾ ਲਈ।
ਇੱਕ ਦਿਨ ਬਣਾ ਤੇ ਖਵਾ ਦੋ ਨਾ ਮੈਨੂੰ, ਐਂ ਕਰ ਦਿੰਦੇ ਆ। ਬਣਾ ਕੇ ਲਿਆਓ ਸਬਜ਼ੀ ਕੋਈ ਘੈਂਟ ਜਿਹੀ। ਕਿਹੜੀ ਆਉਂਦੀ ਆ ਤੁਹਾਨੂੰ?
ਹੂੰ ਦੱਸ ਦੋ ਕਿਹੜੀ ਸਬਜ਼ੀ ਆਉਂਦੀ ਹੈ?
ਕੋਈ ਨਹੀਂ ਆਉਂਦੀ,
ਬਸ ਖਾਣਾ ਹੁੰਦਾ ਕੱਲਾ,
ਕੱਲੀ ਹੈਲਪ ਕਰਨੀ ਆਉਂਦੀ ਹੈ।
ਖਾਣਾ ਆਉਂਦਾ ਕੱਲਾ। ਸਭ ਤੇ ਪਾਪਾ ਨੇ ਮੂਲੀਆਂ ਵਾਲੇ ਪਰੌਂਠੇ ਖਾਣੇ।
ਚਟਨੀ ਹੈ ਨਹੀਂ, ਚਟਨੀ ਮੁੱਕ ਗਈ ਸਾਡੀ, ਨਹੀਂ ਤਾਂ ਮੂਲੀ ਵਾਲੇ ਪਰੌਂਠੇ ਖਾ ਲੈਂਦੇ।
ਵੈਸੇ ਕੋਈ ਨਾ ਕੋਈ ਇਸ਼ੂ ਹੋਇਆ ਰਹਿੰਦਾ, ਬਿਨਾਂ ਚਟਨੀ ਤੋਂ ਵੀ ਖਾਧੀ ਜਾ ਸਕਦੀ। ਉਹ ਪਈ ਆ ਸੇਜ਼ਵਾਨ ਪਈ ਆ, ਉਹਦੇ ਨਾਲ ਖਾ ਫਿਰ ਉਹ ਬਣਾ ਦਿੰਦੀ ਆ।
ਓਹੋ ਚਟਨੀ, ਹਾਂ ਉਹਦੇ ਨਾਲ ਖਾ ਲੂੰਗਾ ਮੈਂ, ਪਰ ਉਹ ਘਰ ਵਾਲੀ ਸੀ ਨਾ ਜਿਹੜੀ ਚਟਨੀ।
ਕੱਲ ਬਣਾਵਾਂਗੇ ਉਹਨੂੰ।
ਹਾਂ ਕੱਲ੍ਹ ਨੂੰ ਬਣਾਵਾਂਗੇ।
ਸੌਖਾ ਕੰਮ ਨਹੀਂ ਕਰਦੇ, ਬਸ ਇਹ ਔਖਾ ਔਖਾ ਹੋਵੇ ਵੀ ਆ ਵੀ ਹੋਵੇ, ਆ ਵੀ ਹੋਵੇ।
ਚੈਂ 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 ਬਸ। ਚਾਹ ਫਿਰ ਖੜੀ ਹੋ, ਫਿਰ ਬਣਾਈਏ।
ਮੂਲੀ ਵਾਲੇ ਪਰੌਂਠੇ ਬਣਾ ਦਿੰਦੀ ਆ ਬਸ।
ਪਾਪਾ ਦੀ ਚੈਨ ਚੈਨ।
ਬਣਾ ਦੋਗੇ?
ਹੋਰ ਖਾਉਂਗੇ ਕਾਹਦੇ ਨਾਲ?
ਹਿੰਮਤ ਵਾਲੇ, ਹਿੰਮਤ ਵਾਲੀ ਆ ਕੁੜੀ ਮੇਰੀ।
ਬਣਾ।
ਦਹੀਂ ਰਾਇਤਾ ਪਾ ਲਾਂਗੇ, ਚਟਨੀ ਪਾ ਲਓ।
ਮੈਂ ਉੱਠ ਗਈ, ਮੈਂ ਉੱਠ ਦੇਖਦੀ ਆ, ਭੁੱਖ ਲੱਗੀ ਨਹੀਂ ਨਾ ਮੈਨੂੰ ਹਜੇ।
ਜੇ ਆਪ ਨੂੰ ਲੱਗੀ ਹੁੰਦੀ ਭੱਜ ਲੈਂਦੀ। ਮਾਤਾ ਕਦੋਂ ਦੀ ਕਹੀ ਜਾਂਦੀ ਭੁੱਖ ਲੱਗੀ ਹੈ।
ਕਦੋਂ ਕਿਹਾ ਉਹਨੂੰ ਤਾਂ ਮੰਮੀ ਨੇ ਇੱਥੇ ਆ ਕੇ ਖੜੇ ਹੋ ਜਾਣਾ ਸੀ।
ਸਾਈ ਮੂਲੀ ਵਾਲੇ ਪਰੌਂਠੇ,
ਉਹਦੀ ਆਵਾਜ਼ ਬੰਦ।
ਮੂਲੀ ਵਾਲੇ ਪਰੌਂਠੇ ਤੇ ਤਾਂ ਮਾਂ ਵੀ ਖਾਊਗੀ, ਉਹਨੂੰ ਸਿਰ ਹਿਲਾ ਦਿੰਦਾ।
ਰਾਈਸ ਨਾਲ ਸਬਜ਼ੀ ਖਾਊਂਗਾ।
ਰਾਈਸ ਹੁਣ ਕੱਲ੍ਹ ਨੂੰ ਬਣਾਵਾਂਗੇ, ਮੰਮਾ ਭਿਉਣਗੇ ਕੁਛ ਨਾ ਕੁਛ ਫਿਰ।
ਹੁਣੇ ਥੋੜੀ ਬਣ ਜਾਣਗੇ ਉਹ, ਰਾਜਮਾ ਤਾਂ ਭਿਉਣੇ ਪੈਣਗੇ ਪਹਿਲਾਂ, ਫਿਰ ਬਣਨਗੇ।
ਪੁਲਿਸ ਕਾਰ, ਪੁਲਿਸ ਕਾਰ ਆ ਗਈ ਮੇਰੀ ਪੁਲਿਸ ਕਾਰ।
ਹਮ।
ਦੰਦ ਕਿਉਂ ਕੱਢੇ?
ਸਭ ਤੇਰਾ ਵਲੌਗ ਬਣਾਇਆ ਪਾਪਾ ਨੇ।
ਨਹੀਂ ਬਣਾਇਆ ਪੁੱਤ।
ਆਪਣੀ ਗੁੰਨੂ ਕਿੱਥੇ ਗਈ ਮੇਰੀ ਕੁੜੀ? ਉਹ ਸਾਰੀਆਂ ਸਿੱਖ ਕੇ ਆਈ ਹੈ, ਦੋ ਦਿਨ ਲੰਗਰ ਪਕਾ ਕੇ, ਰੋਟੀਆਂ ਰੋਟੀਆਂ ਸਭ ਕੁਝ ਆਉਂਦਾ ਉਹਨੂੰ। ਉਹੀ ਤੁਹਾਨੂੰ ਬਣਾ ਕੇ ਖਵਾ ਦੂਗੀ, ਮੇਰੀ ਤਾਂ ਲੋੜ ਹੀ ਨਹੀਂ।
ਪਰੌਂਠੇ ਖਵਾਓਗੇ ਆਪਾਂ ਨੂੰ?
ਪਰੌਂਠੇ ਵੀ ਖਵਾ ਦੂਗੀ।
ਪਰਾਠੇ ਨਹੀਂ, ਮੈਨੂੰ ਰਾਈਸ ਖਾਣੇ ਆ।
ਹੁਣ ਰਾਈਸ ਖਾਣੇ ਆ, ਸੌਸ ਨਾਲ ਖਾਣੇ ਪੈਣਗੇ, ਜ਼ਿਆਦਾ ਹੀ ਨਾ ਖਾ ਲਈ।
ਸੌਸ ਨਾਲ ਨਹੀਂ ਤਾਂ।
ਪਰੌਂਠੇ ਖਾਣਾ ਹੀ ਹੈ, ਪਰੌਂਠੇ ਖਾ ਲਾ ਹੁਣ ਬਸ, ਹੁਣ ਪਰੌਂਠੇ ਖਾਵਾਂਗੇ ਬਸ, ਹੋਰ ਕੁਛ ਨਹੀਂ ਬਣੂਗਾ। ਚੁੱਪ, ਚਲੋ ਖੜੇ ਹੋ, ਪਰੌਂਠੇ ਬਣਾਈਏ।
ਸਾਇਲੈਂਟ, ਸਾਇਲੈਂਟ।
ਮੈਂ ਰਾਇਤਾ ਪਾਉਣਾ। You silent. ਆਹ ਵੇਖੋ ਸੈਬੂ, ਇਹ ਛੋਟੇ ਹੁੰਦੇ ਬਹੁਤ ਖੇਡਦਾ ਸੀ, ਇਹਦੇ ਕੋਲ ਵਾਧੂ ਬਲੌਕਸ ਹੁੰਦੇ ਸੀਗੇ, ਸਾਰਾ ਦਿਨ ਬਲੌਕਸ ਨਾਲ ਹੀ ਖੇਡਦਾ ਰਹਿੰਦਾ ਸੀ ਘਰੇ।
ਸਾਂਭ ਕੇ ਰੱਖੇ ਹੋਏ ਹੁਣ।
ਇਹ ਹੁਣ ਉਹ ਛੋਟੇ ਹੁੰਦੇ ਦੇ ਦੇ ਦੇਖੋ, ਅੱਜ ਗਰਾਰੀ ਫਸਾਈ ਇਹਨੇ।
ਆ ਦੋ ਡੱਬੇ ਭਰੇ ਹੋਏ ਸੀਗੇ, ਹੁਣ ਖਾਲੀ ਕਰਕੇ ਰੱਖੇ ਹੋਏ ਸਰਫ ਵਾਲੇ ਸਾਡੇ।
ਆ ਓਏ ਵਿੱਚ ਆ ਆ ਕਿਲਾ ਬਣਾ ਲਾ, ਕਿਲਾ ਸਾਈਡ ਤੇ ਟਾਵਰ ਖੜਾ ਕਰ ਦੇ।
ਨਹੀਂ, ਪਹਿਲਾਂ ਮੇਰੇ ਕੋਲ ਇਹਦੇ ਵਰਕਸ਼ੀਟ ਹੁੰਦੀ ਸੀਗੀ, ਉਹਦੇ ਨਾਲ ਦੇਖ ਕੇ ਬਣਾਉਂਦਾ ਸੀਗਾ, ਫਿਰ ਮੰਨਦਾ ਹੀ ਨਹੀਂ ਸੀਗਾ। ਇਹ ਤਾਂ ਕਿੰਨੇ ਥੋੜੇ ਆ।
ਤੈਨੂੰ ਹੋਰ ਲਿਆ ਦਈਏ ਵਰਕਸ਼ੀਟ ਵਾਲੇ, ਫਿਰ ਬਣਾਇਆ ਕਰੇਂਗੇ
ਉਹ ਹੋਰ ਲਿਆ ਦੋ ਇੱਕ ਡੱਬਾ ਹੋਰ, ਫਿਰ ਬਣਨਗੇ।
ਵਰਕਸ਼ੀਟ ਵਾਲੇ, ਫਿਰ ਬਣਾਇਆ ਕਰੇਂਗੇ ਬਲੌਗਸ ਵਰਕਸ਼ੀਟ ਤੋਂ ਦੇਖ ਕੇ।
ਮੇਰੀ ਵਰਕਸ਼ੀਟ ਗੁੰਮ ਹੋ ਗਈ।
ਆ ਰੂਪ ਨੂੰ ਦੇ ਦਿੰਨੇ ਆ ਬਲੌਗਸ, ਤੇ ਨਵੇਂ ਲਿਆ ਦਾਂਗੇ।
ਕੀ? ਬੋਡੇ ਤੇ ਲੂੰਗਾ।
ਠੀਕ ਹੈ, ਬੜੇ ਤੇ ਲਊਗਾ।
ਬਹੁਤ ਟਾਈਮ ਪਿਆ, ਆਰਾਮ ਨਾਲ ਮਿਲ ਜਾਣਗੇ।
ਫਿਰ ਤਾਂ ਜੂਨ ਆਉਣ ਵਾਲਾ ਹੈ।
ਹਾਂ
ਜੇ ਅਸੀਂ ਹੁਣ ਤੋਂ ਵੀ ਦਾਦਾ ਸਿਰ ਦਰਦ।
ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਜੂਨ, ਮਈ, ਜੂਨ।
ਮਈ ਜੂਨ, ਛੇ ਮੰਥ ਪਏ ਆ ਜੀ, ਹੁਣੇ ਤੋਂ ਫਿਕਰ ਲੱਗ ਗਈ।
ਸਰਫ ਵਾਲਾ ਬੰਦਾ ਆ ਗਿਆ, ਸਰਫ ਵਾਲਾ।
ਪੰਜ ਛੇ ਮਿਲ ਜਾਣਗੇ ਫਿਰ ਤਾਂ ਇਹਨੂੰ।
ਸਰਫ ਵਾਲਾ ਬੰਦਾ ਆ ਗਿਆ, ਸਰਫ ਵਾਲਾ ਬੰਦਾ।
ਭੈਣ ਕਿੱਥੇ ਤੇਰੀ?
ਸਰਫ, ਮੈਂ ਤਾਂ ਸਰਫ ਹੈ ਬਾਈ।
ਹਾਂ, ਸਰਫ ਵਾਲਾ ਬੰਦਾ ਤੂੰ।
ਅੱਜ ਰੋਟੀ ਰੋਟੀ ਬਣਾਉਣੀ ਲੈ।
ਲੰਗਰ ਛਕਿਆ ਤਾਂ ਹੈ।
ਤੇ ਹੋਰ ਲੰਗਰ ਦੋ ਵਜੇ ਛਕਿਆ।
ਸਰਫ ਵਾਲਾ ਬੰਦਾ ਦਾ।
ਰੱਜ ਕੇ ਖਾ ਲੈਂਦੇ।
ਦਾਦੀ।
ਦੋ ਵਜੇ ਹੈ।
ਦਾਦੀ।
ਰੱਜ ਕੇ ਖਾਣਾ ਸੀ ਫਿਰ।
ਲੈ,
ਤਿੰਨ ਵਜੇ ਛਕਿਆ।
ਦਾਦੀ।
ਰੱਜ ਕੇ ਖਾ ਕੇ ਫਿਰ ਰਾਤ ਨੂੰ ਰੋਟੀ ਨਹੀਂ ਖਾਈਦੀ।
ਦਾਦੀ।
ਨਹੀਂ ਖਾਈਦੀ।
ਦਾਦੀ।
ਮੋਟੇ ਹੋਈ ਜਾਂਦੇ, ਪਤਲਾ ਕਰਨਾ ਤੁਹਾਨੂੰ।
ਸਰਫ ਵਾਲਾ ਬੰਦਾ ਆ ਗਿਆ ਦਾਦੀ।
ਡੈਡੀ ਮੰਗੀ ਜਾਂਦੇ ਆ।
ਸਰਫ ਵਾਲਾ ਬੰਦਾ ਆ ਗਿਆ।
ਸੈਬੂ ਚੋਰ ਨੂੰ ਫੜ ਕੇ ਲੈ ਕੇ ਆਉਂਦਾ। ਚੋਰ ਨੂੰ ਲਿਆ, ਚੋਰ ਕਿੱਥੇ ਹੈ? ਚੋਰ ਆ ਸੀ, ਚੋਰ ਨੂੰ ਜੇਲ੍ਹ 'ਚ ਬੰਦ ਕਰ ਦੇ। ਜੇਲ੍ਹ 'ਚ ਉਹ, ਹਾਂ, ਐਂ ਸਿੱਟ ਤਾ।
ਥੱਪੜ ਮਾਰੂੰਗਾ ਟਕਾ ਕੇ। ਬੁੱਢੀ ਕਾਰਾ ਕਰਦਾ ਹੈ, ਉਲਟਾ ਹੀ ਖੜਾ ਕਰਤਾ। ਹੁਣ ਤੂੰ ਇੱਥੇ ਹੀ ਕੈਦ ਰਹੇਗਾ ਪੂਰੇ ਸੌ ਲੱਖ ਦਿਨ ਵਾਸਤੇ।
ਹਾਂ, ਲਓ ਜੀ, ਸੈਬੂ ਦੇਖੋ, ਇੰਨੀ ਠੰਡ ਧੁੰਦ ਉਤਰੀ ਹੋਈ ਹੈ, ਉਤਰ ਰਹੀ ਹੈ, ਹਨੇਰਾ ਨੇਰੀ ਹੋਈ ਪਈ ਹੈ ਤੇ ਇਹ ਚ ਬਾਹਰ ਫਿਰਦਾ ਭੂਤ ਸਾਡਾ ਇਕੱਲਾ ਹੀ। ਕੁਰਸੀਆਂ ਨਾਲ ਪਤਾ ਨਹੀਂ ਕੀ ਪਿਆਰ ਹੈ, ਕੁਰਸੀਆਂ ਨੂੰ ਪੁੱਠਾ ਸਿੱਧਾ ਕਰੀ ਜਾਂਦਾ ਰਹਿੰਦਾ ਹੈ। ਓਏ, ਕੁਰਸੀਆਂ ਨਾਲ ਕੀ ਪਿਆਰ ਹੈ ਤੇਰਾ? ਕਦੇ ਪੁੱਠੀ ਕਰ ਦੇਣਾ, ਕਦੇ ਸਿੱਧੀ ਕਰ ਦੇਣਾ।
ਆ ਦੇਖੋ, ਆ ਦੇਖੋ, ਚੱਕ ਲਿਆ।
ਵੈਰੀ ਗੁੱਡ, ਵਾਲਾ ਕੱਢਤਾ ਉਸ ਕੁਰਸੀ ਦਾ। ਸੈਬੂ, ਮੂਲੀਆਂ ਕਿੱਥੇ ਲੱਗੀਆਂ?
ਉਹ ਦੇਖੋ।
ਹੈਗੀ ਐ?
ਆ ਦੇਖੋ ਉੱਗੀਆਂ ਪਈਆਂ।
ਹੂੰ।
ਆ ਦੇਖੋ ਕਿੰਨੀਆਂ ਉੱਗੀਆਂ ਪਈਆਂ।
ਕਿੱਥੇ?
ਆ ਕਿੰਨੇ ਵੱਡੀਆਂ ਵੱਡੀਆਂ
ਅੱਛਾ, ਇਹ ਤਾਂ ਗੋਭੀ ਐ।
ਗੋਭੀਆਂ ਵੀ ਲਾਈਆਂ।
ਗੋਭੀਆਂ ਵੀ ਲਾਈਆਂ। ਉਹ ਇਹਦੇ ਉੱਪਰ ਨਾ ਤੋੜੇ, ਵੱਟਾਂ ਬਣਾਈਆਂ ਹੋਣੀਆਂ ਮੇਰੇ ਖਿਆਲ ਨਾਲ, ਇਹਦੇ ਉੱਪਰ ਨਹੀਂ ਜਾਣਾ।
ਆ ਸੀਗੀ ਇੱਕ ਮੂਲੀ। ਇੱਕ ਆ ਮੂਲੀ ਹੈ।
ਕਿੱਡੀ ਕਾ? ਹਾਂ, ਇਹ ਤੋੜ ਲੈਨੇ ਆਪਾਂ।
ਤੋੜਾ ਮੈਂ ਤੋੜ।
ਖੜਦੇ ਖੜਦੇ, ਰਾਹ ਚ ਨਾ ਤੋੜਦੀ, ਅੱਧੀ ਨਾ ਤੋੜਦੀ, ਛੱਡ ਦੇ।
ਠੀਕ ਹੈ। ਤੁਹਾਨੂੰ ਨਹੀਂ ਕੱਢਣੀ ਆਉਂਦੀ ਮੈਂ। ਓਏ,
ਓਏ ਬਾਬੇ, ਇਹ ਤਾਂ ਛੋਟੀ ਐ ਮੂਲੀ, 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 ਮੂਲੀ।
ਆ ਦੇਖੋ ਕਿੰਨੀ ਵੱਡੀ।
ਆ ਸਹੀ ਹੈ। ਕਿਹੜੀ? ਇਹ ਤਾਂ ਛੋਟੀਆਂ ਅਜੇ। ਹਾਂ, ਇਹ ਲੈ ਜਾ, ਇਹ ਵੱਡੀ ਹੈ। ਓਏ ਹਾਲਾ ਸਭ ਟੁੱਟ ਗਈ ਅੱਧੀ। ਆ ਫੜ ਇਹਨੂੰ, ਉਹਨੂੰ ਕਿਵੇਂ ਖਿੱਚੇਗਾ ਹੁਣ? ਪੁੱਤ, ਮੈਂ ਕਰ ਦੇਣਾ ਇਹਨੂੰ, ਇਹਨੂੰ ਫੜ। ਪਰਿਓ, ਇੱਧਰ ਵੀ ਮੂਲੀ ਹੈਗੀ ਆ।
ਹਾਂਜੀ।
ਉਹ ਆਪਾਂ ਖਿੱਚ ਲਈ, ਉਹ ਐਂ ਹਿਲਾ ਹਿਲਾਇਆ ਸੀਗਾ ਮੈਂ, ਉਹ ਐਂ ਟੁੱਟ ਗਈ ਰਾਹ 'ਚ ਹੀ। ਉਹਨੂੰ ਕਿਵੇਂ ਕੱਢਾਂਗੇ ਹੁਣ?
ਇਹਨੂੰ
ਜਿਹੜੀ ਫਸ ਗਈ। ਆ
ਕੀ ਲਓ ਤੁਸੀਂ ਇੱਕ ਵਾਰੀ, ਤੁਸੀਂ ਫੜੋ, ਤੁਸੀਂ ਫੜੋ ਇੱਕ ਵਾਰੀ, ਤੁਸੀਂ ਫੜੋ ਆਹ ਸਾਰੀ।
ਉਹ ਵੀ ਲੈ ਕੇ ਜਾਵਾਂਗੇ। ਕੀ ਕਰੇਗਾ ਤੂੰ?
ਉੱਤੇ ਜਾਓ ਤੁਸੀਂ।
ਕਿਵੇਂ ਕੱਢੇਗਾ? ਮੂਲੀ ਦੇ ਉੱਪਰ ਪਾਈ ਜਾਣਾ ਸਾਈਡ, ਹਾਂ, ਸਾਈਡ ਸਾਈਡ ਤੇ ਕਰ, ਸਾਈਡ ਸਾਈਡ ਤੋਂ। ਹਾਂ, ਇੱਥੋਂ ਇੱਥੋਂ ਕਰ ਲੈ। ਹਾਂ, ਜਮਾ ਨੇੜੇ ਨੇੜੋਂ। ਹੱਥ ਧੋ ਲਈ, ਹੋਰ ਕਰ ਲੈ। ਓ ਵੈਰੀ ਗੁੱਡ, ਆ ਗਈ, ਆ ਗਈ, ਆ ਗਈ, ਆ ਗਈ, ਆ ਜਾ। ਚਲੋ ਹੈਂਡ ਵਾਸ਼ ਕਰ ਲਈ ਹੁਣ। ਲਓ ਜੀ, ਰਾਤ ਨੂੰ ਖਾਵਾਂਗੇ ਮੂਲੀ ਵਾਲੇ ਪਰੌਂਠੇ।
ਹੁਣੇ ਬਣਾਵਾਂਗੇ।
Yes sir.
ਮੰਮਾ ਜੀ, ਪਾਪਾ ਨੇ ਤੂੰ ਤੋੜਤੀ ਸੀਗੀ, ਫਿਰ ਮੈਂ ਮਿੱਟੀ ਸਾਈਡ ਕਰਕੇ ਕੀਤੀ ਆ।
ਕਿਵੇਂ ਗਈ?
ਨਹੀਂ ਨਹੀਂ, ਤੋੜ ਗਿਆ ਹੁਣ।
ਆਹ ਤਾਂ ਬਾਹਰ ਪਾਇਆ ਉਧਰ ਪੱਤੇ ਦਾ ਕਾਊ ਨੂੰ।
ਖਾਣ ਨੂੰ ਪਾ ਦਿੰਦੇ।
ਹੈ ਆਪਣੀ ਘਰ।
ਹੈਲੋ ਗਾਇਸ, ਕੈਸੇ ਹੋ? ਠੀਕ ਠਾਕ ਹੋ? ਆਪਾਂ ਭੋਗ ਤੋਂ ਬਾਅਦ ਅ- ਅ- ਆਪਾਂ ਲੰਗਰ ਛਕ ਕੇ ਘਰੇ ਆ ਗਏ ਸੀਗੇ ਤੇ ਪਹੁੰਚੇ ਰਾਤ ਨੂੰ ਆਪਾਂ ਘਰੇ। ਗਾਇਸ, ਮੈਨੂੰ ਇੱਕ ਗੱਲ ਜ਼ਰੂਰ ਦੱਸੋ, ਬ੍ਰੇਕਫਾਸਟ 'ਚ ਤਾਂ ਆਪਾਂ ਆਪਾਂ ਮੂਲੀ ਦੇ ਪਰੌਂਠੇ ਖਾਣੇ ਹੀ ਖਾਣਾ, ਸਭ ਨੂੰ ਪਤਾ ਹੈ, ਹਨਾ?
ਗੁੰਨੂ ਆ ਬੁਲਾ ਮੰਮੀ ਨੂੰ।
ਪਰ ਡਿਨਰ 'ਚ ਕੌਣ ਕੌਣ ਖਾਂਦਾ, ਕਮੈਂਟ ਕਰਕੇ ਜ਼ਰੂਰ ਦੱਸੋ।
ਮੰਮੀ ਕਹਿੰਦਾ ਕਰ ਦੋ ਬੀਬੀ।
ਪਰ ਅਸੀਂ ਤਾਂ ਖਾ ਰਹੇ ਹਾਂ ਹੁਣ। ਦੇਖੋ ਗਾਇਸ, ਪਤਾ ਕੌਣ ਬਣਾ ਰਿਹਾ ਮੂਲੀ ਦੇ ਪਰੌਂਠੇ? ਆਪਣੇ ਜਨਾਬ ਜੀ। ਪਤਾ ਕੌਣ? ਮਿੰਟੂ, ਮਨਰੀਤ ਸਿੰਘ ਮਿੰਟੂ, ਆਪਣੇ ਪਾਪਾ।
ਪਾਪਾ, ਮੇਰਾ ਨਾਮ ਤਾਂ ਹੋਈ ਨਹੀਂ।
ਭਾਈ ਗੁਣ ਸਿੰਘ।
ਦੇਖੋ, ਉਹ ਵੀ ਪਾਪਾ ਦੀ ਫਰਮਾਇਸ਼ ਤੇ ਪਾਪਾ ਹੀ ਬਣਾ ਰਿਹਾ ਖੁਦ।
ਸਾਹਿਬ ਸਿੰਘ ਬਣਾ ਰਿਹਾ।
ਸਾਹਿਬ ਸਿੰਘ ਵੀ ਬਣਾ ਰਿਹਾ।
ਆ ਦੇਖੋ, ਇੰਨਾ ਛਿੱਲਿਆ।
ਮੰਮਾ, ਕੀ ਕਰ ਰਹੇ ਹੋ? ਕਿੰਨਾ ਚੱਲ ਗਿਆ?
ਇੰਨਾ ਮੈਂ ਮੈਂ ਇੰਨਾ ਛਿੱਲਿਆ।
ਗੁੰਨੂ ਨੂੰ ਰਾਇਤਾ ਦੇ ਦਿਓ, ਰਾਇਤਾ ਮੈਸ਼ ਕਰ ਦੂਗੀ।
ਓਕੇ,
ਜੇ ਗੁੰਨੂ ਨੇ ਕੰਮ ਕਰਨਾ ਤਾਂ ਕੋਈ, ਜਾਂ ਨਹੀਂ ਕਰਨਾ।
ਕਰੂੰਗਾ। ਮੰਮਾ, ਕੀ ਕਰ ਰਹੇ ਹੋ?
ਪਿਆਜ਼, ਧਨੀਆ ਤੇ ਹਰੀ ਮਿਰਚ।
ਮੈਂ ਕਰੂੰਗਾ। ਗਾਇਸ,
ਚਾਵਲ ਖਾਂਦੇ ਖਾਂਦੇ ਪਰੌਂਠਿਆਂ ਤੇ ਪਹੁੰਚ ਗਏ।
ਕਰਨ ਲੱਗ ਗਿਆ।
ਕਰੰਟ ਲੱਗ ਗਿਆ ਗੁੰਨੂ ਨੂੰ, ਕਰੰਟ ਲੱਗ ਗਿਆ।
ਚਾਵਲ ਦੀ ਵੋਟਾਂ ਘੱਟ ਪਈਆਂ।
ਚਾਵਲ ਦੀਆਂ ਵੋਟਾਂ ਘੱਟ ਹੀ ਪੈਂਦੀਆਂ, ਸਲਾਹ ਨਹੀਂ ਬਣਦੀ।
ਗਾਇਸ,
ਚਲਾ
ਇੱਕ ਜਾਣੇ ਕਹਿੰਦੇ ਪਿਆਜ਼, ਟਮਾਟਰ, ਮਟਰਾਂ ਵਾਲੇ ਖਾਣੇ, ਮਟਰਾਂ ਦੇ ਨਾਂ ਤੇ ਪਤੇ।
ਗਾਇਸ, ਬਾਤ ਸੁਣੋ, ਇਹ ਪਾਪਾ ਨੇ ਮੂਲੀ ਤੋੜਨ ਲੱਗੀ, ਅੱਧੀ ਟੁੱਟ ਗਈ ਸੀਗੀ, ਅੱਧੀ ਮੈਂ ਮਿੱਟੀ ਸਾਈਡ ਕਰਕੇ ਕੱਢੀ ਹੈ।
ਹਾਂਜੀ।
ਤੇ ਦੇਖ ਲਿਆ ਉਹਨਾਂ ਨੇ ਪਹਿਲਾਂ।
ਹੂੰ, ਠੀਕ ਹੈ। ਚਾਵਲਾਂ ਦੀ ਵੋਟਾਂ ਨਹੀਂ ਪਈਆਂ ਕਿਉਂਕਿ ਚਾਵਲਾਂ ਦੀ ਸਾਰੇ, ਉਹ ਕਹਿੰਦਾ ਮੈਂ ਸਬਜ਼ੀ ਨਾਲ ਖਾਣੇ ਆ।
ਚਾਵਲ ਬਣਾ ਦੋ।
ਕੌਣ ਕਹਿੰਦਾ?
ਇਹ ਤੁਹਾਡਾ ਮੁੰਡਾ ਛੋਟਾ, ਇਹ ਵੱਡਾ ਮੁੰਡਾ ਕਹਿੰਦਾ ਕਿ ਪਿਆਜ਼, ਆਲੂ ਪਿਆਜ਼ ਵਾਲੇ ਬਣਾ ਲਓ ਬਸ। ਤੇ ਮਾਤਾ ਸ਼੍ਰੀ ਕਹਿੰਦੇ ਕਿ ਪਿਆਜ਼, ਮਟਰ, ਗੋਭੀ, ਗਾਜਰਾਂ ਵਾਲੇ ਬਣਾ ਲਓ।
ਹੂੰ।
ਉਹਦੇ ਤੇ ਸਾਰਿਆਂ ਨੇ ਮਨਾ ਕਰਤਾ।
ਕਰੰਟ ਲੱਗ ਗਿਆ।
ਚਲੋ ਹੁਣ ਖਾਣੇ ਆਪਾਂ ਡਿਨਰ 'ਚ ਮੂਲੀ ਦੇ ਪਰੌਂਠੇ।
ਧੁੰਦ ਡਿੱਗਣ ਲੱਗੀ ਬਾਹਰ।
ਹੂੰ, ਠੰਡ ਹੋ ਗਈ ਹੁਣ ਨਾ।
ਸੁਬਹ ਸੁਬਹ ਧੁੰਦ ਹੁੰਦੀ ਹੈ ਜ਼ਿਆਦਾ। ਇਹ ਜ਼ਰਾ ਡਿੱਗੀ ਜਾਂਦੀ।
ਸੁਬਾਹ, ਦੁਪਹਿਰੇ, ਸ਼ਾਮ ਤੁਹਾਡੇ ਭਰਾ ਦੀ ਡਿਊਟੀ ਹੁੰਦੀ ਹੈ ਕੱਪੜੇ ਦੀ। ਕਰਨਾ ਕੀ ਸੀ, ਭੁੱਲ ਗਿਆ ਮੈਂ। ਕੀ ਕਿਹਾ ਸੀਗਾ? ਮਸ਼ੀਨ ਭਰਨੀ ਹੈ, ਭੁੱਲ ਹੀ ਗਿਆ ਮੈਂ। ਧੁੰਦ ਡਿੱਗਣ ਲੱਗੀ ਬਾਈ, ਮੌਸਮ ਦਾ ਫਰਕ ਪੈ ਗਿਆ। ਮਸ਼ੀਨ ਭਰਨੀ ਹੈ ਪਾਣੀ ਦੀ। ਊਂ ਵੀ ਪਾਣੀ ਭਰ ਜਾਂਦਾ ਹੁੰਦਾ ਮਸ਼ੀਨ ਨਾਲ ਆਪੇ, ਜਿਹੜਾ ਪਾਣੀ ਲੈਂਦੀ ਹੈ ਇਹ, ਬਟ ਉਹ ਬਾਹਲੀ ਹੌਲੀ ਹੌਲੀ ਆਉਂਦਾ, ਬਹੁਤ ਸਪੀਡ ਘੱਟ ਹੁੰਦੀ ਹੈ ਪਾਣੀ ਦੀ। ਹੁਣ ਪਾਣੀ ਭਰ ਕੇ ਰੱਖ ਦਾਂਗੇ ਤੇ ਸੁਬਾਹ ਚਲਾ ਦਾਂਗੇ ਫਿਰ ਮਸ਼ੀਨ। ਤੁਹਾਨੂੰ ਪਤਾ ਫਿਰ ਸੁਬਾਹ ਮੇਰੀ ਡਿਊਟੀ ਹੁੰਦੀ ਹੈ ਚਲਾਉਣ ਦੀ। ਕੀ ਹੋ ਗਿਆ? ਕਿਉਂ ਲੜ ਕੇ ਗਿਆ ਮੰਮਾ ਨਾਲ?
ਮੈਂ ਤਾਂ ਐਵੇਂ ਤੇਰੇ ਸੱਟ ਦਾ ਬਣਿਆ ਨਹੀਂ।
ਇਹ ਤਾਂ ਬੜਿਆ ਕਦੇ ਉਹ ਸਾਡਾ ਹਜੇ ਬੱਲਾ ਹੀ ਬੁਲਾ ਲਿਆ। ਆਈ ਕਹਿੰਦਾ ਇਹ, ਧਮਕੀਆਂ ਦਿੰਦਾ ਮੈਨੂੰ ਸਾਰਾ ਦਿਨ।
ਠੰਡਾ।
ਖਾਣ ਨੂੰ ਵੀ ਨਹੀਂ ਗਿਆ ਸੀਗਾ।
ਜਦੋਂ ਇਹਨੂੰ ਦਵਾਂਗੇ ਨਾ, ਉਦੋਂ ਨਹੀਂ ਖਾਊਗੀ।
ਰਾਤ ਨੂੰ ਖਾਊਂ ਖਾਊਂ ਸਾਨੂੰ ਝੱਲਣੀ ਪੈਂਦੀ ਹੈ ਤੇਰੀ।
ਬੁਰਕੀਆਂ ਕਰ ਜੋ ਬੁਰਕੀਆਂ।
ਹੂੰ ਸੱਬੂ ਦਾ ਤਾਂ ਪਰੌਂਠਾ ਆ ਗਿਆ ਭਾਈ, ਸੱਬੂ ਤਾਂ ਛਕਣ ਲੱਗ ਗਿਆ। ਲਿਆ, ਬੁਰਕੀਆਂ ਕਰਨੀਆਂ ਹੁੰਦੀਆਂ ਇਹਦੀਆਂ, ਗਰਮ ਹੁੰਦਾ ਨਾ ਫਿਰ ਛੋਟਾ ਬੱਚਾ, ਗਰਮ ਲੱਗਦੀ ਹੈ ਫਿਰ, ਬੁੱਕੀਆਂ ਨਹੀਂ ਹੁੰਦੀਆਂ ਇਹ ਤੋਂ।
ਭੰਗੜਾ ਗਰਮ ਲੱਗਦੀ ਹੈ।
ਸੱਬੂ, ਇਹ ਕੀ ਕਰੀ ਜਾਂਦੀ ਹੈ?
ਭੰਗੜਾ ਕਰਨ ਦੇ ਵਿੱਚ ਹੈ, ਪਤਾ ਨਹੀਂ ਕਿਹਦੇ ਵਾਸਤੇ ਕਰ ਰਹੀ।
ਕਿਸੇ ਹੱਥੇ ਕਰਦੀ ਹੈ, ਆਪਦੇ ਹੱਥੇ ਕਰਦੀ ਰਹਿੰਦੀ ਹੈ। ਲਓ ਜੀ, ਆ ਗਈ ਤੁਹਾਡੇ ਭਰਾ ਦੀ ਪਲੇਟ ਵੀ ਆ ਗਈ। ਰਾਇਤਾ, ਚਟਨੀ ਲਾਲ ਮਿਰਚਾਂ ਦੀ, ਪਰੌਂਠਾ, ਦੇਸੀ ਘੀ। ਇੱਧਰ ਬੁੱਗਾ ਮੇਰਾ, ਬੁੱਗੇ ਉੱਥੇ ਆ ਜਾ ਸੋਫੇ ਤੇ।
ਗਾਇਸ, ਟੇਸਟੀ ਬਣੀ ਆ। ਇੱਕ ਬੁਰਕੀ, ਇੱਕ ਬੁਰਕੀ ਖਾਣਾ ਬਸ।
ਅਸੀਂ ਟੇਸਟੀ ਬਣਾਉਂਦੇ ਆ। ਆ ਜਾ, ਆਪਾਂ ਸੋਫੇ ਤੇ ਬਹਿਨੇ ਆ। ਇੱਧਰ ਰਾਇਤੇ ਨਾ ਖਾਣਾ, ਉੱਥੇ ਬਹਿ ਕੇ ਖਾ ਲਾ ਮੇਰੇ ਨਾਲ।
ਪਹਿਲਾਂ ਨਹੀਂ ਕਰਿਆ ਤਾਂ।
ਖਾ ਲਓ, ਖਾ ਲਓ, ਹੱਥ ਥੱਲੇ ਰੱਖ ਲੈ।
ਮੰਮੀ, ਟੋਪੀ ਕਿਹੋ ਜਿਹੀ ਦਿੱਤੀ ਨਾ ਉਹਨੇ ਨਾ ਕੋਲ।
ਹਾਂ, ਅੱਛਾ, ਬੁੱਗਾ ਮੇਰਾ ਰਾਇਤੇ ਨਾਲ ਖਾ ਰਿਹਾ ਨਾਲ।
ਹਲੋ।
ਗੁੰਨੂ ਖਾ ਰਹੀ ਹੈ ਅੰਦਰ ਬੈਠੇ ਰਸੋਈ 'ਚ ਹੀ। ਮੰਮਾ ਕੋਲੇ, ਕਹਿੰਦੀ ਗੱਲਾਂ ਮਾਰੂੰਗੀ ਨਾਲ ਪਰੌਂਠਾ ਖਾਊਂਗੀ। ਬਤਾ ਦੇ।
ਲਓ ਜੀ, ਸਾਡੇ ਚਾਰਾਂ ਚੋਂ ਸੈਬੂ ਫਸਟ ਆ ਗਿਆ। ਸੈਬੂ, ਕਿਵੇਂ ਸੀ ਪਰੌਂਠੇ?
Tasty tasty.
ਪਹਿਲਾ ਨੰਬਰ ਆ ਗਿਆ ਸੈਬੂ ਦਾ। ਗੁੰਨੂ ਤਾਂ ਤੁਹਾਨੂੰ ਪਤਾ ਹੀ ਹੈ, ਹਮੇਸ਼ਾ ਦੀ ਤਰ੍ਹਾਂ ਲੇਟ।
ਸੈਬੂ ਨੇ ਤਾਂ ਆਪਦੇ ਪੂਰੇ ਕਰ ਲਏ, ਗੁੰਨੂ ਤਾਂ ਉਹ ਵੀ ਨਹੀਂ ਪੂਰੇ ਹੋਏ।
ਸੈਬੂ ਨੇ ਟੂ ਪਰੌਂਠੇ ਖਾਧੇ, ਗੁੰਨੂ ਨੇ ਵਨ ਐਂਡ ਹਾਫ।
ਚਟਨੀ ਲਾ ਲੈ।
ਕਿਹਨੇ ਕਿਹਾ ਦੂਜਾ ਪਰੌਂਠਾ ਚੱਲੀ ਜਾਂਦਾ?
ਹਾਂ ਹਾਂ ਹਾਂ, ਉਹ
ਚੱਪਲ ਥੱਲੇ ਰੱਖ, ਚੱਪਲ ਥੱਲੇ ਰੱਖ,
ਆ ਸੀ।
ਛੋਟਾ ਪਰੌਂਠਾ ਬਣਵਾਇਆ ਇਹਨੇ ਮੇਰੇ ਤੋਂ ਸਪੈਸ਼ਲ ਰੌਲਾ ਪਾ ਕੇ।
ਚੱਪਲ ਥੱਲੇ ਰੱਖ।
ਚੱਲ।
ਆਪਾਂ ਅੱਜ ਦਾ vlog ਇੱਥੇ ਹੀ ਕਰਦੇ ਹਾਂ ਸਮਾਪਤ। ਕੱਲ ਮਿਲਾਂਗੇ ਇੱਕ ਹੋਰ ਨਵੇਂ vlog 'ਚ। ਅੱਜ ਸੀਗਾ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ। ਬਾਏ ਬਾਏ ਸਾਰਿਆਂ ਨੂੰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਏ।
ਗੁੰਨੂ ਦੀਦੀ ਸੋ ਗਈ ਅੱਜ। ਅੱਗੇ ਸੈਬੂ ਸੌਂਦਾ ਹੁੰਦਾ ਪਹਿਲਾਂ, ਤੇ ਅੱਜ ਗੁੰਨੂ ਦੀਦੀ ਸੁੱਤੀ ਪਈ ਹੈ। ਸੱਚੀ ਸੁੱਤੀ ਪਈ ਹੈ, ਦੰਦ ਕੱਢੀ ਜਾਂਦੀ ਹੈ, ਦੇਖਿਓ। ਹੱਸ ਪਈ, ਹੱਸ ਪਈ, ਹੱਸ ਪਈ।
ਅੱਜ
ਐਕਟਿੰਗ ਬਹੁਤ ਕਰਦੀ ਹੈ ਇਹ, ਦੇਖਿਓ।
ਮੰਮੀ, ਮੈਂ ਐਕਟਿੰਗ ਕੁਛ ਨਹੀਂ ਕੀਤੀ, ਸੋ ਗਿਆ ਸੀਗਾ।
ਤੈਨੂੰ ਸੁਣ ਗਿਆ ਐਕਟਿੰਗ ਦਾ? ਇਹ ਚ ਕੀ ਹੋ ਗਿਆ? ਲੈ ਗੁੰਨੂ ਰੋ ਵੀ ਲੈ।
Vlog ਚ ਆਊਗੀ ਆਈ।
ਚੱਲ ਸੋ ਜਾ ਸੈਬੂ, ਕਿਆ ਸੋ ਜਾ ਦੀਦੀ, ਸੌਰੀ।